ਅਸੀਂ ਵਿਸ਼ਵਾਸ ਕੀਤਾ ਸੀ ਬਿੱਟੂ ਨੂੰ ਵੀ ਹਾਂ ਕਾਂਗਰਸ ਦੇ ਵਿੱਚ ਸੀ, ਕਿਤੇ ਟਪੂਸੀ ਮਾਰਦਾ ਅਕਾਲੀਆਂ 'ਚ ਵੜ ਗਿਆ, ਤੇ ਟਪੂਸੀ ਮਾਰਦਾ ਭਾਜਪਾ 'ਚ ਵੜ ਗਿਆ, ਹੁਣ ਭਾਜਪਾ 'ਚ ਵੜਿਆ ਕੀ ਹੋ ਜਿੱਤ ਜੂਗਾ?
ਕਾਂਗਰਸ ਪਾਰਟੀ ਦੇ ਐਮਪੀ ਰਹੇ ਰਵਨੀਤ ਸਿੰਘ ਬਿੱਟੂ, ਉਹਨਾਂ ਵੱਲੋਂ ਇਹ ਜਿਹੜਾ ਆਲਮਗੀਰ ਪਿੰਡ ਆ ਗੋਦ ਲਿਆ ਸੀ, ਇਹ ਇਤਿਹਾਸਕ ਪਿੰਡ ਆ।
ਨਹੀਂ ਜੀ, ਉਹਨਾਂ ਨੇ ਕੁਝ ਨਹੀਂ ਕੀਤਾ, ਗੋਦ ਲਿਆ ਸੀ, ਉਹ ਸਾਡੇ ਪਿੰਡ 'ਚ ਆਏ ਵੀ ਨਹੀਂ ਜਿੱਤਣ ਤੋਂ ਬਾਅਦ।
ਕੋਈ ਸਾਡੇ ਪਿੰਡ ਉਹਨੇ ਵਾਅਦਾ ਜ਼ਰੂਰ ਕੀਤਾ ਸੀ, ਪਰ ਵਾਅਦਾ ਕਰਕੇ ਵਾਅਦਾ ਪੂਰਾ ਨਹੀਂ ਕੀਤਾ। ਉਹਨੇ ਬਕਾਇਦਾ ਇਹ ਗੱਲ ਕਹਿ ਕੇ ਸੀ ਵੀ ਇੱਕ ਕਰੋੜ ਰੁਪਈਆ ਅਸੀਂ ਇੱਕ ਪਿੰਡ ਤੇ ਲਾਵਾਂਗੇ ਜੋ ਪਿੰਡ ਗੋਦ ਲੈਂਦੇ ਹਾਂ।
ਤੇ ਫਿਰ ਕਿੰਨੇ ਕਰੋੜ ਦਿੱਤਾ ਤੁਹਾਨੂੰ?
ਸਾਡੇ ਪਿੰਡ ਕੋਈ ਪੈਸਾ ਨਹੀਂ ਜੀ ਦਿੱਤਾ। ਹੁਣ ਤਾਂ ਇਸ ਵਾਰ ਤਾਂ ਪੱਪੀ ਪਰਾਸਰ ਜੀ ਨੂੰ ਮੌਕਾ ਦੇਵਾਂਗੇ ਜੀ।
ਅੱਛਾ ਜੀ।
ਜਦੋਂ ਜੇ ਉਹਨਾਂ ਨੇ ਕੰਮ ਕਰਨਾ ਹੁੰਦਾ ਪਹਿਲਾਂ ਹੀ ਕਰ ਸਕਦੇ ਸੀ, ਇਹਨਾਂ ਨਹੀਂ ਕਰਿਆ ਹੁਣ ਬਿਲਕੁਲ ਨਹੀਂ ਕਰਿਆ।
ਜਾਂ ਬਿੱਟੂ ਨੇ ਜਦੋਂ ਵਾਅਦਾ ਕੀਤਾ ਸੀ ਇੱਥੇ ਅਸੀਂ ਮੇਰੇ ਗੋਡੀ ਹੱਥ ਵੀ ਲਾਏ ਉਹਨੇ, ਕੋਈ ਵੀ ਵਾਅਦਾ ਨਹੀਂ ਕੀਤਾ। ਵੋਟਾਂ ਮੰਗਣ ਵਾਸਤੇ ਵਿਸ਼ਵਾਸ ਕੀਤਾ ਸੀ, ਅਸੀਂ ਉਹਨਾਂ ਨੂੰ ਵੋਟਾਂ ਪਾਈਆਂ, ਸਭ ਕੁਝ ਕੀਤਾ। ਸਾਡੇ ਪਿੰਡ ਦੇ ਵਿੱਚ ਵੀ ਇੱਕ ਵਾਰੀ ਵੀ ਨਹੀਂ ਆਏ ਇੱਥੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ nirpakh post, ਮੈਂ ਦਾਰਾ ਕਬੱਡੀ। ਜਿਵੇਂ ਕਿ ਅਸੀਂ ਤੁਹਾਨੂੰ ਅਲੱਗ-ਅਲੱਗ ਪਿੰਡਾਂ ਦੇ ਵਿਕਾਸ ਸੰਬੰਧੀ ਅ, ਤੁਹਾਡੇ ਨਾਲ ਚਰਚਾ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਉਸ ਪਿੰਡਾਂ ਦੇ ਵਿੱਚ। ਅੱਜ ਅਸੀਂ ਪਿੰਡ ਆਲਮਗੀਰ ਦੇ ਵਿੱਚ ਪਹੁੰਚੇ ਹਾਂ, ਜਿਹੜਾ ਪਿੰਡ ਕੇ ਪਿਛਲੇ ਪੰਜ ਸਾਲਾਂ ਤੋਂ ਕਾਂਗਰਸ ਪਾਰਟੀ ਦੇ ਐਮਪੀ ਰਹੇ ਰਵਨੀਤ ਸਿੰਘ ਬਿੱਟੂ, ਉਹਨਾਂ ਵੱਲੋਂ ਇਹ ਜਿਹੜਾ ਆਲਮਗੀਰ ਪਿੰਡ ਆ ਗੋਦ ਲਿਆ ਸੀ, ਇਹ ਇਤਿਹਾਸਕ ਪਿੰਡ ਆ। ਇਹ ਜਿਹੜਾ ਪਿੰਡ ਆ, ਇਹ ਇੱਥੇ ਅ, ਦਸਵੇਂ ਪਾਤਸ਼ਾਹ ਦੀ ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਆ। ਅ, ਰਵਨੀਤ ਸਿੰਘ ਬਿੱਟੂ ਬਾਰੇ ਗੱਲ ਕਰਾਂਗੇ ਇੱਥੋਂ ਦੇ ਪਤਵੰਤਿਆਂ ਦੇ ਨਾਲ ਵੀ ਜਦੋਂ ਤੋਂ ਰਵਨੀ- ਰਵਨੀਤ ਸਿੰਘ ਬਿੱਟੂ ਨੇ ਪਿੰਡ ਗੋ- ਗੋਦ ਲਿਆ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹੜੇ ਪਿੰਡ ਦੇ ਕੰਮ ਕੀਤੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਕਰਨਜੋਤ ਸਿੰਘ।
ਬਾਈ ਜੀ, ਪਤਾ ਲੱਗਿਆ ਵੀ ਰਵਨੀਤ ਸਿੰਘ ਬਿੱਟੂ ਨੇ ਇਹ ਜਿਹੜਾ ਪਿੰਡ ਆ ਗੋਦ ਲਿਆ ਸੀ ਪੰਜ ਸਾਲ ਪਹਿਲਾਂ, ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਿਕਾਸ ਕੀਤਾ ਹੋਣਾ ਉਹਨਾਂ ਨੇ।
ਨਹੀਂ ਜੀ, ਉਹਨਾਂ ਨੇ ਕੁਝ ਨਹੀਂ ਕੀਤਾ, ਗੋਦ ਲਿਆ ਸੀ, ਉਹ ਸਾਡੇ ਪਿੰਡ 'ਚ ਆਏ ਵੀ ਨਹੀਂ ਜਿੱਤਣ ਤੋਂ ਬਾਅਦ।
ਦੇਖੋ ਜੀ, ਇਹ ਦਸਵੇਂ ਗੁਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਇੱਥੇ ਜੋ ਇਨਸਾਨ ਵਾਅਦਾ ਕਰਦਾ ਉਹਨੂੰ ਖੜਨਾ ਚਾਹੀਦਾ, ਤੇ ਤੁਸੀਂ ਕਹਿੰਦੇ ਹੋ ਬਿੱਟੂ ਜੀ ਨੇ ਪਿੰਡ ਗੋਦ ਲੈ ਕੇ ਸਾਡੇ ਪਿੰਡ ਦੇ ਵਿੱਚ ਨਹੀਂ ਵੜੇ।
ਨਹੀਂ ਆਏ ਨਹੀਂ ਜੀ, ਗੋਦ ਲੈ ਕੇ ਕੋਈ ਕੰਮ ਨਹੀਂ ਹੋਇਆ। ਤੁਸੀਂ ਹੋਰ ਵੀ ਤਾਂ ਸਾਰੇ ਪਿੰਡ 'ਚ ਕਿਤੋਂ ਮਰਜ਼ੀ ਪੁੱਛ ਸਕਦੇ ਹੋ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਇਹ ਗੱਲ ਸਹੀ ਆ ਵੀ Ravneet Bittu ਜੀ ਨੇ ਇਹ ਜਿਹੜਾ ਇਤਿਹਾਸਕ ਪਿੰਡ ਆ, ਇਤਿਹਾ- ਦਸਾਂ ਗੁਰੂਆਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਵੀ ਇਸ ਧਰਤੀ ਤੇ ਖੜ ਕੇ ਬਿੱਟੂ ਨੇ ਇਹ ਪਿੰਡ ਗੋਦ ਲਿਆ ਸੀ, ਪਰ ਉਸ ਤੋਂ ਬਾਅਦ ਇਹ ਕਹਿੰਦੇ ਕੋਈ ਕੰਮ ਨਹੀਂ ਕੀਤਾ।
ਦੇਖੋ ਜੀ, ਸਾਡੇ ਪਿੰਡ ਉਹਨੇ ਵਾਅਦਾ ਜ਼ਰੂਰ ਕੀਤਾ ਸੀ, ਪਰ ਵਾਅਦਾ ਕਰਕੇ ਵਾਅਦਾ ਪੂਰਾ ਨਹੀਂ ਕੀਤਾ।
ਕਿਹੜੇ ਕਿਹੜੇ ਵਾਅਦੇ ਕੀਤੇ ਸੀ?
ਪਹਿਲੀ ਗੱਲ ਤਾਂ ਵੱਡੇ ਤਾਂ ਸਮੱਸਿਆ ਸਾਡੇ ਪਿੰਡ ਟੋਭਿਆਂ ਦੀ ਹੈ ਜੀ, ਇਸ ਟਾਈਮ ਵੀ ਟੋਭਿਆਂ ਦੀ ਸਮੱਸਿਆ ਜੀ।
ਪੰਜ ਸਾਲ ਪਹਿਲਾਂ ਜਦੋਂ ਬਿੱਟੂ ਨੇ ਗੋਦ ਲਿਆ ਪਿੰਡ, ਉਹਨੂੰ ਟੋਭੇ ਦਿਖਾਏ ਗਏ ਸੀ?
ਟੋਭੇ ਦਿਖਾਏ ਗਏ ਸੀਗੇ ਜੀ, ਔਰ ਉਹਨੇ ਬਕਾਇਦਾ ਇਹ ਗੱਲ ਕਹਿ ਗਏ ਸੀ ਵੀ ਇੱਕ ਕਰੋੜ ਰੁਪਈਆ ਅਸੀਂ ਇੱਕ ਪਿੰਡ ਤੇ ਲਾਵਾਂਗੇ ਜੋ ਪਿੰਡ ਗੋਦ ਲੈਂਦੇ ਹਾਂ।
ਤੇ ਫਿਰ ਕਿੰਨੇ ਕਰੋੜ ਦਿੱਤਾ ਤੁਹਾਨੂੰ?
ਸਾਡੇ ਪਿੰਡ ਕੋਈ ਪੈਸਾ ਨਹੀਂ ਜੀ ਦਿੱਤਾ, ਉਹ ਬਿਲਕੁਲ ਨਹੀਂ ਆਏ ਹੈਗੇ ਜੀ।
ਤੇ ਪੰਜ ਸਾਲ ਤੋਂ ਬਾਅਦ ਪੰਜ ਸਾਲ, ਉਹ ਪੰਜ ਸਾਲਾਂ ਦੇ ਵਿੱਚ ਬਿੱਟੂ ਜੀ ਕਿੰਨੇ ਕੁ ਵਾਰੀ ਪਿੰਡ 'ਚ ਆਏ ਨੇ?
ਪਿੰਡ ਦੇ ਵਿੱਚ ਅਸੀਂ ਤਾਂ ਦੇਖੇ ਨਹੀਂ ਜੀ, ਕਦੇ ਆਏ ਨਹੀਂ। ਹੋਰ ਪਤਵੰਤਿਆਂ ਤੋਂ ਵੀ ਪੁੱਛ ਸਕਦੇ ਹੋ ਤੁਸੀਂ, ਬਿਲਕੁਲ ਨਹੀਂ ਆਏ ਜੀ ਸਾਡੇ ਪਿੰਡ।
ਨਹੀਂ, ਇਹ ਦੇਖੋ ਜੀ, ਬੜੀ ਹੀ ਹੈਰਾਨੀ ਦੀ ਗੱਲ ਆ, ਜਿਵੇਂ ਕਿ ਆਲਮਗੀਰ ਪਿੰਡ ਦੇ ਪਤਵੰਤੇ ਦੱਸ ਰਹੇ ਹਨ, ਬਿੱਟੂ ਜੀ ਪਿੰਡ ਨੂੰ ਗੋਦ ਲੈ ਕੇ ਪੰਜ ਸਾਲ ਪਿੰਡ ਦੇ ਵਿੱਚ ਨਹੀਂ ਆਏ। ਕੀ ਵਜ੍ਹਾ ਸੀ ਤੇ ਕੀ ਲੱਗਦਾ ਸੀ ਤੁਹਾਨੂੰ ਵੀ ਕਿਉਂ ਨਹੀਂ ਪਿੰਡ ਦੇ ਵਿੱਚ ਆਏ ਹੋ?
ਸਾਨੂੰ ਤਾਂ ਬਸ ਇਹੀ ਲੱ- ਸਾਨੂੰ ਤਾਂ ਪਹਿਲਾਂ ਤਾਂ ਉਮੀਦ ਸੀ ਜੀ।
ਤੁਸੀਂ ਵਿਸ਼ਵਾਸ ਕਰ ਲਿਆ ਸੀ ਉਹਨਾਂ ਤੇ?
ਬਿਲਕੁਲ ਵਿਸ਼ਵਾਸ ਕਰਿਆ ਜੀ, ਪਰ ਜੇ ਉਹ ਆਉਂਦੇ ਤਾਂ ਤੁਹਾਨੂੰ ਕੰਮ ਦਿੰਦੇ, ਕੋਈ ਵੀ ਕੰਮ ਦਿਖਾਲ ਦੇਣ ਕਰਿਆ ਹੋਇਆ ਜੀ ਉਹ।
ਅਸੀਂ ਪਿਛਲੇ ਦਿਨੇ ਆਏ ਸੀ, ਤੁਹਾਡੇ ਟੋਭਿਆਂ ਦਾ ਜਿਹੜਾ ਨਿਕਾਸ ਆ ਬਹੁਤ ਹੀ ਬੁਰੀ ਹਾਲਤ ਆ ਟੋਭਿਆਂ ਦੀ।
ਹਾਂਜੀ, ਹੁਣ ਸਾਡੇ ਇੱਕ ਟੋਭੇ ਦਾ ਕੰਮ ਅ, ਸ਼ੁਰੂ ਹੋਣਾ ਜੀ।
ਤੇ ਹੁਣ ਜੇ ਬਿੱਟੂ ਜੀ ਤੁਹਾਡੇ ਪਿੰਡ ਦੇ ਵਿੱਚ ਵੋਟਾਂ ਲੈਣ ਆਉਣਗੇ, ਫਿਰ ਤੁਹਾਨੂੰ ਵਿਸ਼ਵਾਸ ਦੇ ਕੇ ਜਾਣ, ਬਹੁਤ ਵੱਡੇ ਤੁਹਾਡੇ ਨਾਲ ਵਾਅਦੇ ਕਰਕੇ ਜਾਣ, ਤੁਸੀਂ ਫਿਰ ਕਿਵੇਂ ਉਹਨੂੰ ਦੇਖੋਗੇ?
ਅਸੀਂ ਵਾਰ-ਵਾਰ ਧੋਖਾ ਥੋੜ੍ਹੀ ਖਾਵਾਂਗੇ ਜੀ। ਹੁਣ ਹੁਣ ਤਾਂ ਇਸ ਵਾਰ ਤਾਂ ਪੱਪੀ ਪਰਾਸਰ ਜੀ ਨੂੰ ਮੌਕਾ ਦੇਵਾਂਗੇ ਜੀ।
ਤੇ ਹੁਣ ਫਿਰ ਕੀ ਕਹੋਗੇ ਉਹਨਾਂ ਨੂੰ? ਅੱਛਾ ਜੀ।
ਜਦੋਂ ਜੇ ਉਹਨਾਂ ਨੇ ਕੰਮ ਕਰਨਾ ਹੁੰਦਾ ਪਹਿਲਾਂ ਹੀ ਕਰ ਸਕਦੇ ਸੀਗੇ ਜੀ, ਇਹਨਾਂ ਨੇ ਨਹੀਂ ਕਰਿਆ, ਹੁਣ ਬਿਲਕੁਲ ਨਹੀਂ ਕਰਨਾ ਜੀ।
ਹੂੰ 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 ਹੂੰ। ਅੱਛਾ ਜੀ। ਪੰਜ ਸਾਲ ਤੁਸੀਂ ਧੋਖਾ ਖਾ ਲਿਆ, ਹੁਣ ਤੁਹਾਡੀ ਜਿਹੜੀ ਅੱਖ ਆ ਉਹ ਇਸ ਤਰ੍ਹਾਂ ਦੀ ਚੁਕੰਨੀ ਹੋ ਗਈ ਵੀ ਤੁਸੀਂ ਹਰ ਇੱਕ ਉਮੀਦਵਾਰ ਨੂੰ ਪਹਿਚਾਣ ਸਕਦੇ ਹੋ।
ਬਿਲਕੁਲ ਜੀ, ਸਾਨੂੰ ਸਿਆਣੇ ਕਰਤਾ ਜੀ ਉਹਨਾਂ ਨੇ, ਇਸ ਕਰਕੇ ਹੁਣ ਅਸੀਂ ਆਪਦਾ ਪੂਰੇ ਸੋਚ ਸਮਝ ਕੇ।
ਅੱਛਾ। ਪੱਪੀ ਪ੍ਰੈਸ਼ਰ ਜੀ ਕੰਮ ਕਰਨਗੇ ਪੰਜ ਸਾਲ?
ਬਿਲਕੁਲ ਉਮੀਦ ਆ ਜੀ, ਉਹਨਾਂ ਦੇ ਇਲਾਕੇ 'ਚ ਅਸੀਂ ਪਤਾ ਕਰਿਆ ਕਿਵੇਂ।
ਇਹੀ ਉਮੀਦ ਤੁਸੀਂ ਬਿੱਟੂ ਤੇ ਵੀ ਜਤਾਈ ਸੀ, ਪਰ ਅੱਜ ਹੁਣ ਤੁਸੀਂ ਇਹੀ ਉਮੀਦ ਤੁਹਾਨੂੰ ਪੱਪੀ ਪ੍ਰੈਸ਼ਰ ਜੀ ਦੇ ਕੇ ਗਏ ਨੇ।
ਬਿਲਕੁਲ ਜਿਤਾਈ ਸੀਗੀ ਜੀ। ਬਿਲਕੁਲ ਜੀ, ਇਹਨਾਂ ਨੇ ਨਿਰਾਸ਼ ਕਰਤਾ, ਹੁਣ ਅਸੀਂ ਪੂਰਾ ਵਿਸ਼ਵਾਸ ਨਾਲ ਵੋਟ ਪਾਵਾਂਗੇ। ਉਹਨਾਂ ਦੇ ਇਲਾਕੇ ਦੇ ਵਿੱਚ ਪਤਾ ਕਰਿਆ ਜਿੱਥੇ ਐਮ ਐਲ ਏ ਨੇ ਇਸ ਟਾਈਮ ਪੱਪੀ ਪਰਾਸਰ ਜੀ, ਉਦੋਂ ਲੋਕ ਦੱਸਦੇ ਨੇ ਵੀ ਸਾਡੇ ਪਿੰਡ 'ਚ ਕੰਮ ਹੋਏ ਨੇ, ਸਾਡੇ ਇਲਾਕੇ 'ਚ ਕੰਮ ਹੋਏ ਨੇ।
ਅੱਛਾ। ਬਾਈ ਜੀ, ਤੁਸੀਂ ਵੀ ਆਲਮਗੀਰ ਪਿੰਡ ਦੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹਨਾਂ ਬਾਈ ਜੀ ਉਹਨਾਂ ਦੀ ਗੱਲ ਇਹ ਸਹੀ ਆ ਵੀ ਬਿੱਟੂ ਨੇ ਪਿੰਡ ਗੋਦ ਲਿਆ ਸੀ ਪਰ ਪਿੰਡ ਨੂੰ ਮੁੜ ਕੇ ਪੁੱਛਿਆ ਨਹੀਂ ਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਤਵੰਤ ਹੈ ਨਾ, ਸਾਡੀ ਗੱਲ ਹੋ ਰਹੀ ਆ ਤੁਹਾਡੀ, ਇਹ ਸਾਡੇ ਪਤਵੰਤ ਦੇ ਮੁ- ਪਿੰਡ ਦੇ ਮੁਖੀ ਨੇ, ਆਉਣ ਵਾਲੇ ਵੀ ਮੁਖੀ ਕਹਿ ਦਈਏ, ਪਤਵੰਤੇ ਵੀ ਇਹ ਨੇ। ਇਹਨਾਂ ਨੇ ਜੋ ਚੀਜ਼ ਕਹੀ ਆ ਉਹ ਬਿਲਕੁਲ ਸਹੀ ਕਹੀ ਆ, ਕੋਈ ਗਲਤ ਨਹੀਂ।
ਜਦੋਂ ਬਿੱਟੂ ਜੀ ਨੇ ਪਿੰਡ ਗੋਦ ਲਿਆ ਸੀ ਤੁਸੀਂ ਉਸ ਟਾਈਮ ਮੌਜੂਦ ਸੀ?
ਉਸ ਟਾਈਮ ਮੈਂ ਕਿਤੇ ਹੈ ਨਹੀਂ ਸੀਗਾ, ਉਦੋਂ ਸਾਰੀ ਸੰਗਤ ਦੱਸ ਰਹੀ ਸੀ, ਅਖਬਾਰ ਵੀ ਦੱਸ ਰਹੇ ਸੀਗੇ ਵੀ ਇਹ।
ਅੱਛਾ ਜੀ। ਬਾਈ ਜੀ, ਤੁਸੀਂ ਮੌਜੂਦ ਸੀ ਉਸ ਟਾਈਮ
ਹਾਂਜੀ, ਇੱਥੇ ਸੀਗੇ ਜੀ।
ਜਦੋਂ ਬਿੱਟੂ ਜੀ ਨੇ ਵਾਅਦਾ ਕੀਤਾ? ਤੁਸੀਂ ਵੀ ਇੱਥੇ ਹੀ?
ਇੱਥੇ ਇੱਥੇ ਵੈਸੇ।
ਸਿੰਘ ਸਾਹਿਬ ਤੁਸੀਂ
ਅਸੀਂ ਪੱਪੂ ਦੂਜਾ ਬਿੱਟੂ ਨੇ ਜਦੋਂ ਵਾਅਦਾ ਕੀਤਾ ਸੀ, ਇੱਥੇ ਸੀ, ਮੇਰੇ ਗੋਡੀ ਹੱਥ ਵੀ ਲਾਏ ਉਹਨੇ। ਉਹਨੇ ਕੋਈ ਵਾਅ- ਕੋਈ ਵੀ ਵਾਅਦਾ ਨਹੀਂ ਕੀਤਾ।
ਵੋਟ ਮੰਗਣ ਵਾਸਤੇ?
ਵੋਟਾਂ ਮੰਗਣ ਵਾਸਤੇ ਅਸੀਂ ਵਿਸ਼ਵਾਸ ਕੀਤਾ ਸੀ, ਅਸੀਂ ਉਹਨਾਂ ਨੂੰ ਵੋਟਾਂ ਪਾਈਆਂ, ਸਭ ਕੁਛ ਕੀਤਾ। ਸਾਡੇ ਪਿੰਡ ਦੇ ਵਿੱਚ ਵੀ ਇੱਕ ਵਾਰੀ ਵੀ ਨਹੀਂ ਆਏ ਇੱਥੇ।
ਦੇਖੋ ਜੀ, ਜਦੋਂ ਕਿਸੇ ਮਾਂ ਕੰਨੀਓਂ ਕੋਈ ਬੱਚਾ ਗੋਦ ਲਿਆ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਬੱਚੇ ਨੂੰ ਵੱਡੇ ਹੋਣ ਤੱਕ ਉਹਦੀ ਪਰਵਰਿਸ਼ ਕਰਨੀ ਆ। ਪਰ ਇਹੀ ਚੀਜ਼ਾਂ ਜਦੋਂ ਕੋਈ ਮੰਤਰੀ ਪਿੰਡਾਂ ਨੂੰ ਗੋਦ ਲੈਂਦੇ ਨੇ, ਉਹਨਾਂ ਦਾ ਵੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਅਸੀਂ ਪੰਜ ਸਾਲ ਪਿੰਡ ਨੂੰ, ਪਿੰਡ ਦੀ ਜਿਹੜੀ ਨੁਹਾਰ ਆ ਉਹ ਬਦਲ ਕੇ ਰੱਖ ਦੇਣੀ ਆ। ਤੁਸੀਂ ਵਿਸ਼ਵਾਸ ਕਰ ਲਿਆ ਬਿੱਟੂ ਤੇ ਫਿਰ?
ਅਸੀਂ ਵਿਸ਼ਵਾਸ ਕੀਤਾ ਸੀ ਬਿੱਟੂ ਨੂੰ ਵੀ ਹਾਂ, ਕਾਂਗਰਸ ਦੇ ਵਿੱਚ ਸੀ, ਕਿਤੇ ਟਪੂਸੀ ਮਾਰਦਾ ਅਕਾਲੀਆਂ 'ਚ ਵੜ ਗਿਆ, ਤੇ ਟਪੂਸੀ ਮਾਰਦਾ ਭਾਜਪਾ 'ਚ ਵੜ ਗਿਆ। ਹੁਣ ਭਾਜਪਾ 'ਚ ਜਾ ਵੜਿਆ, ਕੀ ਉਹ ਜਿੱਤ ਜੂਗਾ? ਨਹੀਂ, ਲੋਕ ਕੋਈ ਵਿਸ਼ਵਾਸ ਨਹੀਂ ਕਰਨਗੇ ਪੱਪੀ ਦੇ। ਕਿਉਂ ਵਿਸ਼ਵਾਸ?
ਇਹਨੇ ਕੰਮ ਕੀਤੇ ਆ ਤੇ ਕੰਮ ਕਰਦੇ ਰਹੇ ਆ ਤੇ ਕਰਨਗੇ, ਸਾਨੂੰ ਵਿਸ਼ਵਾਸ ਹੈ। ਐਮ ਐਲ ਏ ਤੋਂ ਵਗੈਰਾ ਵੀ ਜਾਣਦੇ।
ਤੁਸੀਂ ਜੇ ਹੁਣ ਬਿੱਟੂ ਤੁਹਾਡੇ ਕੋਲ ਵੋਟ ਮੰਗਣ ਆਉਂਦਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨੂੰ ਜਵਾਬ ਦੇਵਾਂਗੇ ਪੂਰਾ, ਉਹ ਤੇ ਇਤਰਾਜ਼ ਕੀ ਕਰਾਂਗੇ ਪੂਰੀ ਵੀ ਸਾਡਾ ਪਹਿਲਾਂ ਕੰਮ ਕਰਾਓ।
ਤੁਹਾਡਾ ਪਿੰਡ ਵੀ ਆਲਮਗੀਰ ਆ? ਜਦੋਂ ਬਿੱਟੂ ਜੀ ਨੇ ਪਿੰਡ ਗੋਦ ਲਿਆ, ਤੁਸੀਂ ਵੀ ਇੱਥੇ ਸੀਗੇ?
ਮੈਂ ਇੱਥੇ ਬੈਠੇ ਮੂਹਰੇ ਕੁਰਸੀ ਤੇ।
ਤੁਸੀਂ ਵੀ ਗਵਾਹ ਹੋ ਇਸ ਚੀਜ਼ ਦੇ?
ਹਾਂਜੀ ਹਾਂਜੀ, ਕਵਾਂਗੇ ਵੀ ਪੰਜਾਹ ਬਈ ਪੰਜਾਹ ਲੱਖ ਰੁਪਈਆ ਮੈਂ ਦਊਂਗਾ ਆਲਮਗੀਰ ਪਿੰਡ ਨੂੰ ਵੀ ਮੈਂ ਗੋਦ ਲੈ ਲਿਆ।
ਕੀ ਕਿਹਾ ਸੀ ਉਹਨਾਂ ਨੇ, ਬੋਲ ਕੇ ਦੱਸੋ ਜੀ। ਅੱਛਾ, ਬਿਲਕੁਲ ਨਹੀਂ ਆ ਕੇ ਵੜਿਆ।
ਮੁੜ ਕੇ ਆਲਮਗੀਰ 'ਚ ਨਹੀਂ ਆ ਕੇ ਵੜਿਆ ਜੀ ਉਹ, ਬਿਲਕੁਲ ਨਹੀਂ ਆ ਕੇ ਵੜਿਆ।
ਕਦੇ ਤੁਸੀਂ ਉਹਦੇ ਕੋਲ ਦਫ਼ਤਰ ਕੰਮ ਗਏ ਹੋਵੋਗੇ?
ਨਾ, ਬਿਲਕੁਲ ਨਹੀਂ ਗਏ। ਜਦ ਇੱਥੇ ਆ ਕੇ ਨਹੀਂ ਵੜਿਆ, ਉਹ ਜਾ ਕੇ ਕਰਨਾ ਕੀ ਹੈ ਜੀ ਅਸੀਂ?
ਹੁਣ ਫਿਰ ਬਿੱਟੂ ਜੀ ਵੀ ਸਾਡੀ ਆਪਣੀ ਇਹ ਜਿਹੜੀ ਵੀਡੀਓ ਦੇਖ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਕਿਹਨੂੰ ਜੀ?
ਬਿੱਟੂ ਜੀ ਨੂੰ, ਜੇ ਪਿੰਡ 'ਚ ਆ ਗਿਆ।
ਬਿੱਟੂ ਦਾ ਵੋਟ ਪਾਉਣੀ ਨਹੀਂ ਅਸੀਂ ਹੁਣ, ਬਿਲਕੁਲ ਵੀ ਨਹੀਂ ਪਾਉਣੀ ਵੋਟ। ਯਕੀਨ ਬਾਈਕਾਟ ਉਹਦਾ ਚੱਕਿਆ ਗਿਆ।
ਅੱਛਾ, ਬਾਈਕਾਟ ਕਰੋਗੇ?
ਪੱਪੀ ਦਾ ਦੇਖਿਆ ਵਾ, ਇਹਦਾ ਜਾ ਕੇ ਰੇਟਾ ਮਾਰਦਾ, ਮੌਕੇ 'ਤੇ ਵੀ ਜਾ ਕੇ ਦੇਖਿਆ, ਕਣਕ ਮਾਰਦੇ ਤਾਂ ਵੀ ਰੇਟ ਮਾਰਦਾ ਜਾ ਕੇ ਦੇਖਿਆ ਵਾ, ਘੱਟ ਦਿਨਾਂ ਤੋਂ ਤਾਂ ਵੀ ਫੜੇ ਨੇ ਜਾ ਕੇ ਬੰਦੇ ਨੇ।
ਅੱਛਾ, ਇਹ ਉਹ ਪਤਵੰਤੇ ਨੇ ਪਿੰਡ ਆਲਮਗੀਰ ਦੇ, ਜਿਨ੍ਹਾਂ ਨੇ ਕਿ ਪਿਛਲੇ ਪੰਜ ਸਾਲ ਏਡਾ ਵੱਡਾ ਧੋਖਾ ਖਾਧਾ, ਜਦੋਂ ਕਿ ਇਹਨਾਂ ਨੇ ਦੱਸਿਆ ਵੀ ਰਮਨੀਤ ਸਿੰਘ ਬਿੱਟੂ ਇੱਥੇ ਸਾਡੇ ਨਾਲ ਵਾਅਦਾ ਕਰਕੇ ਗਏ ਸਨ, ਪਿੰਡ ਨੂੰ ਉਹਨਾਂ ਨੇ ਗੋਦ ਲਿਆ ਸੀ, ਪਰ ਇਹਨਾਂ ਦੇ ਪਿੰਡ ਦੇ ਵਿੱਚ ਬਿੱਟੂ ਜੀ ਪੰਜ ਸਾਲ ਆ ਕੇ ਨਹੀਂ ਵੜੇ। ਜਿੱਥੇ ਇਹਨਾਂ ਨੇ ਪਿਛਲੀ ਵਾਰੀ ਪੰਜ ਸਾਲ ਵੱਡਾ ਸਾਰਾ ਧੋਖਾ ਖਾਧਾ, ਐਤਕੀ ਇਹ ਦੱਸ ਰਹੇ ਨੇ ਵੀ ਪੱਪੀ ਪ੍ਰੈਸ਼ਰ ਜੀ ਨੇ ਜਿਹੜੇ ਸਾਨੂੰ, ਅਸੀਂ ਉਹਨਾਂ ਦੇ ਬਹੁਤ ਵੱਡਾ ਵਿਸ਼ਵਾਸ ਕਰਦੇ ਹਾਂ, ਐਤਕੀ ਅਸੀਂ ਇਹ ਚੀਜ਼ ਦਾ ਧੋਖਾ ਨਹੀਂ ਖਾਂਦੇ ਅਤੇ ਬਿੱਟੂ ਜਦੋਂ ਵੀ ਇੱਥੇ ਵੋਟ ਮੰਗਣ ਆਵੇਗਾ ਤਾਂ ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ। ਇਹ ਜਿਹੜੇ ਇੱਥੋਂ ਦੇ ਪਤਵੰਤੇ ਨੇ ਇਸ ਗੱਲੋਂ ਨਿਰਾਸ਼ ਦੇਖੇ ਜਾ ਰਹੇ ਹਨ ਵੀ ਬਿੱਟੂ ਨੇ ਪੰਜ ਸਾਲ ਸਾਡਾ ਪਿੰਡ ਗੋਦ ਲੈ ਕੇ ਪਿੰਡ ਨੂੰ ਪੁੱਛਿਆ ਨਹੀਂ ਗਾ, ਪਿੰਡ ਨੂੰ ਲਵਾਰਸ ਕਰਤਾ। ਮਿਹਰਬਾਨੀ, thank you ਜੀ।